ਜੀ, ਇੱਕ ਮਹਾਨ ਦਿਵਸ, ਸਾਡੇ ਸਭ ਤੋਂ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਅੱਜ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਲਈ ਆਏ ਹਾਂ ਔਰ ਯਾਦ ਕਰਨ ਲਈ ਆਏ ਹਾਂ ਕਿ ਕਿਵੇਂ ਕਿੰਨੀਆਂ ਮੁਸੀਬਤਾਂ ਚੋਂ ਲੰਘ ਕੇ ਸਾਡੇ ਕ੍ਰਾਂਤੀਕਾਰੀ ਵੀਰਾਂ ਨੇ ਸਾਨੂੰ ਇਹ ਆਜ਼ਾਦੀ ਦਵਾਈ ਸੀ ਔਰ ਇਸ ਆਜ਼ਾਦੀ ਦਾ ਮੁੱਲ ਕੀ ਹੈ, ਕਿਉਂਕਿ ਸ਼ਹੀਦ ਭਗਤ ਸਿੰਘ ਸਿਰਫ ਇੱਕ ਕ੍ਰਾਂਤੀਕਾਰੀ ਨਹੀਂ, ਇੱਕ ਚਿੰਤਕ ਵੀ ਸੀ। ਜੇਕਰ ਅਸੀਂ ਉਹਨਾਂ ਦੀਆਂ ਰਚਨਾਵਾਂ ਦੇਖੀਏ ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਨਕਲਾਬ ਸਿਰਫ ਪਿਸਤੌਲ ਜਾਂ ਬੰਬ ਨਹੀਂ ਹੈ, ਇਨਕਲਾਬ ਦੀ ਤਲਵਾਰ ਵਿਚਾਰਾਂ ਦੇ ਪੱਥਰ ਤੇ ਘ- ਘੜੀ ਜਾਂਦੀ ਹੈ। ਸੋ ਸਾਡੀ ਨੌਜਵਾਨ ਪੀੜ੍ਹੀ ਨੂੰ ਸਰਦਾਰ ਭਗਵੰਤ ਸਿੰਘ ਦੀ ਸੋਚ ਦੇ ਨਾਲ ਖੜੇ ਹੋਣ ਦੀ ਲੋੜ ਹੈ, ਜੋ ਵਿਚਾਰ ਉਹਨਾਂ ਨੇ ਉਸ ਵੇਲੇ ਦੇਸ਼ ਦੇ ਵਿੱਚ ਪ੍ਰਗਟਾਏ ਸੀ, ਨਾ ਬਰਾਬਰੀ ਦੇ ਖਿਲਾਫ ਲੜਨਾ, ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ, ਉਹਦੇ ਉੱਤੇ ਚੱਲਣ ਦੀ ਲੋੜ ਹੈ, ਤਾਂ ਹੀ ਅਸੀਂ ਹਿੰਦੁਸਤਾਨ ਨੂੰ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਹਿੰਦੁਸਤਾਨ ਬਣਾਉਣ 'ਚ ਕਾਮਯਾਬ।
ਮੈਮ, ਟੂਰਿਜ਼ਮ ਨੂੰ ਲੈ ਕੇ ਅ, ਕਿ- ਕਿਸ ਤਰੀਕੇ ਨਾਲ ਜਿਹੜਾ ਸ਼ਹੀਦ ਅ, ਇੱਥੇ ਸਮਾਧ ਤੇ ਕੀਤਾ ਜਾ ਰਿਹਾ ਹੈਗਾ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਪਹਿਲਾਂ ਵੀ ਬਹੁਤ ਜ਼ਿਆਦਾ ਟੂਰਿਜ਼ਮ ਨੂੰ ਲੈ ਕੇ ਵੀ ਅੱਗੇ ਆ ਰਹੇ ਨੇ ਔਰ ਸ਼ਹੀਦਾਂ ਦੇ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜੇ ਇਨਕਲਾਬੀ ਮੇਲੇ, ਮੈਨੂੰ ਲੱਗਦਾ ਕਿ ਪੂਰੇ ਹਿੰਦੁਸਤਾਨ 'ਚ ਕਿਤੇ ਇਨਕਲਾਬੀ ਮੇਲੇ ਦਾ ਨਾਂ ਨਹੀਂ ਲਿਆ ਜਾਂਦਾ ਔਰ ਪੰਜਾਬ ਦੇ ਵਿੱਚ ਇਨਕਲਾਬੀ ਮੇਲੇ ਸ਼ੁਰੂ ਕੀਤੇ ਗਏ ਆ ਔਰ ਅਸੀਂ ਇਸ ਧਰਤੀ ਨੂੰ ਵੀ ਬਹੁਤ ਅੱਗੇ ਲੈ ਕੇ
ਮੈਮ, ਕਿਵੇਂ ਦੇਖਦੇ ਹੋ ਸ਼ਹੀਦ ਭਗਤ ਸਿੰਘ ਨੂੰ ਜਿਹੜਾ ਸ਼ਹੀਦੀ ਦਰਜਾ ਨਹੀਂ ਦਿੱਤਾ ਗਿਆ?
ਦੇਖੋ ਜੀ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਰੱਖਿਆ ਗਿਆ, ਅਸੀਂ ਦਫ਼ਤਰਾਂ ਦੇ ਵਿੱਚ ਵੀ ਸ਼ਹੀਦ ਭਗਤ ਸਿੰਘ ਦੀਆਂ ਤਸਵੀਰਾਂ ਲਗਾਈਆਂ। ਸੋ ਅਸੀਂ ਲੱਗੇ ਹੋਏ ਹਾਂ ਔਰ ਇਹ ਦਰਜਾ ਵੀ ਦਵਾ ਕੇ ਰਵਾਂਗੇ।
Thank you.
ਸ਼ਹੀਦੀ ਦਿਵਸ ਹੈ, ਕੀ ਕਹਿਣਾ ਚਾਹੋਗੇ ਜੀ ਸਰ?
ਅੱਜ ਦਾ ਦਿਨ ਬਹੁਤ ਹੀ ਮਹਾਨ ਹੈ, ਸ਼ਰਧਾ ਪੂਰਵਕ ਹੈ ਜੇ ਸਾਰੇ ਹਿੰਦੁਸਤਾਨੀਆਂ ਨੂੰ, ਖਾਸ ਕਰਕੇ ਸਾਡੀ ਪੰਜਾਬ ਦੀ ਜਿਹੜੀ ਇਹ ਧਰਤੀ ਹੈ, ਬਹੁਤ ਮਹਾਨ ਤੇ ਪਵਿੱਤਰ ਹੈ।
ਮੇਰਾ
ਅ, ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ, ਉਹਨਾਂ ਨੂੰ ਯਾਦ ਕਰਨ ਲਈ, ਜਿਨ੍ਹਾਂ ਨੇ ਸਰਦਾਰ ਭਗਤ ਸਿੰਘ ਔਰ ਰਾਜਗੁਰੂ ਸੁਖਦੇਵ ਜੀ ਹੋਰਾਂ ਦੀ ਸਮਾਧੀ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਅੱਜ ਜੇ ਅਸੀਂ ਹਿੰਦੁਸਤਾਨ ਵਿੱਚ ਆਜ਼ਾਦੀ ਦੀ ਅ, ਹਵਾ ਲੈ ਰਹੇ ਹਾਂ, ਜੇ ਅਸੀਂ ਆਪਣੇ ਮੁਲਕ ਦਾ ਸੰਵਿਧਾਨ ਕਰਕੇ ਆਪਣੇ ਮੁਤਾਬਕ ਚਲਾ ਰਹੇ ਹਾਂ, ਤੋ ਇਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ, ਇਹ ਇਹਨਾਂ ਦੇ ਕਰਕੇ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਹੈਗਾ ਔਰ ਅ, ਸ਼ਹੀਦ ਭਗਤ ਸਿੰਘ ਹੋਰਾਂ ਦੀ ਸਮਾਧ ਦੇ ਉੱਪਰ ਲਾਈਟ ਐਂਡ ਸਾਊਂਡ ਕਾਫੀ ਦੇਰ ਤੋਂ ਬੰਦ ਵੀ ਹੈਗਾ, ਤਾਂ ਉਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ?
ਅ, ਪੱਚੀ ਕਰੋੜ ਰੁਪਈਆ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਵਾਸਤੇ ਰੱਖਿਆ, ਸਾਰਾ ਕੁਝ ਕਰ ਦਿੱਤਾ ਗਿਆ।